ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਨੈਕਸਟ ਕਲੈਕਸ਼ਨ ਰਹੂਗੀ, ਉਹ ਰਹਿਣਗੇ ਜੀ ਵਰਕ ਵਾਲੇ ਸੂਟ। ਬਹੁਤ ਸੋਹਣੇ ਸੂਟ ਨੇ ਜੀ ਵਰਕ ਵਾਲੇ। ਇਹ ਸਟੱਫ ਮੈਂ ਨਾਲ ਨਾਲ ਦੱਸੀ ਜਾਵਾਂਗੀ। ਬਾਰਕੋਡ ਦੇ ਉੱਤੇ ਬਣਿਆ ਹੋਇਆ ਜੀਗਾ, ਬਾਰਕੋਡ ਦਾ ਸਟੱਫ ਰਹੂਗਾ। ਬਲੈਕ ਕਲਰ, ਇਹਦਾ ਨੈਕ ਡਿਟੇਲਿੰਗ ਬਣੀ ਹੋਈ ਹੈ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਹਦਾ ਚਾਵਲ ਟਾਂਕਾ ਜਾ ਰਿਹਾ ਹੈਗਾ ਨੀਚੇ ਨੂੰ ਤੇ ਫਲਾਰ ਜਾ ਰਹੇ ਨੇਗੇ। ਘੇਰੇ ਤੇ ਵਰਕ ਆਊਗਾ, ਛੋਟੇ ਫਲਾਵਰ, ਵੱਡੇ ਫਲਾਵਰ, ਐਦਾਂ ਘੇਰੇ ਦੇ ਉੱਤੇ ਵਰਕ ਆਊਗਾ। ਬਹੁਤ ਸੋਹਣਾ ਸੂਟ ਹੈ ਜੀ ਤੇ ਪ੍ਰਾਈਜ਼ ਇੰਨੇ ਕੁ ਜ਼ਿਆਦਾ ਇਹਨਾਂ ਦੇ ਜੈਨੂਅਨ ਨੇਗੇ ਕਿ ਭੈਣਾਂ ਦੇਖ ਕੇ ਹੈਰਾਨ ਰਹਿ ਜਾਣਗੀਆਂ। ਇੰਨੇ ਕੁ ਘੱਟ ਇਹਨਾਂ ਦੇ ਪ੍ਰਾਈਜ਼ ਨੇਗੇ, ਇੰਨੇ ਸੋਹਣੇ ਸੂਟ। ਜਿਹੜੇ ਪ੍ਰਾਈਜ਼ ਦੇ ਵਿੱਚ ਤੁਹਾਨੂੰ ਸਿਰਫ ਸਟੱਫ ਮਿਲੂਗਾ, ਉਹੀ ਪ੍ਰਾਈਜ਼ ਦੇ ਵਿੱਚ ਤੁਹਾਨੂੰ ਸੂਟ ਤੇ ਵਿਦ ਵਰਕ ਦੇਵਾਂਗੇ ਆਪਾਂ। ਰੱਖੜੀ ਦੇ ਉੱਤੇ ਆਫਰ ਹੈ ਜੀ ਇਹ। ਲਓ ਜੀ, ਇਹ ਖਾਦੀ ਦੇ ਵਿੱਚ ਆ ਗਿਆ ਜੀ, ਇਹ ਖਾਦੀ ਦਾ ਸਟੱਫ ਆ ਗਿਆ। ਇਹ ਸਕਿਨ ਕਲਰ ਦੇ ਉੱਤੇ ਆ ਗਿਆ ਖਾਦੀ ਦਾ, ਦੇਖੋ ਕਿੰਨਾ ਪਿਆਰਾ ਹੈ। ਸਾਰਿਆਂ ਦੀਆਂ ਬਾਟਮ ਦੇ ਉੱਤੇ ਵਰਕ ਆਊਗਾ ਜੀ, ਬਹੁਤ ਸੋਹਣਾ ਜਿਹੜਾ ਵਰਕ ਹੈਗਾ ਬਾਟਮ ਦੇ ਉੱਤੇ ਆਊਗਾ। ਸਾਰੇ ਸੂਟਾਂ ਦੇ ਬਾਟਮ ਦੇ ਉੱਤੇ ਵਰਕ ਆਊਗਾ, ਬੇਸ਼ੱਕ ਆਪਾਂ ਦਿਖਾਈਏ ਨਾ ਦਿਖਾਈਏ, ਬਟ ਬਾਟਮ ਤੇ ਵਰਕ ਸਾਰਿਆਂ ਦਾ ਰਹੂਗਾ ਜੀ। ਇਹ ਬਹੁਤ ਪਿਆਰਾ ਜਿਹਾ ਸਕਿਨ ਕਲਰ ਹੈਗਾ, ਬਹੁਤ ਸੋਹਣਾ ਸੂਟ ਹੈ ਜੀ। ਤੇ ਨੈਕਸਟ ਕਲਰ ਆ ਗਿਆ ਜੀ ਪੀਚ ਪਿੰਕ ਕਲਰ, ਬਹੁਤ ਸੋਹਣਾ ਹੈ ਜੀ ਇਹ ਵੀ। ਲਓ ਜੀ, ਇਹਦੇ ਨਾਲ ਦੇ ਪਹਿਲਾਂ ਵੀ ਆਪਾਂ ਰੈਡੀ ਕਰਵਾਏ ਸੀਗੇ। ਲਓ ਜੀ, ਸਾਰਾ ਪੂਰਾ ਜਾਲ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ ਪੀਚ ਪਿੰਕ। ਇਹ ਵੀ ਬਾਰਕੋਡ ਦਾ ਸਟੱਫ ਰਹੂਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਲੀਲੀ ਚੈੱਕ ਆ ਗਿਆ ਜੀ। ਇਹ ਆਪਾਂ ਨੇ ਕੱਲਾ ਸੂਟ 800-900 ਰੁਪਏ ਦੇ ਵਿੱਚ ਦਿੱਤੇ ਨੇ, ਜਿਹੜੇ ਕਿ ਹੁਣ ਆਪਾਂ ਵਰਕ ਦੇ ਵਿਦ ਵਰਕ ਸਮੇਤ ਤੁਹਾਨੂੰ 1000 ਦੇ ਵਿੱਚ ਦੇ ਰਹੇ ਹਾਂਗੇ ਆਪਾਂ, ਸਿਰਫ 1000 ਰੁਪਏ ਦੇ ਵਿੱਚ ਲੀਲੀ ਚੈੱਕ। ਆਪਣੇ ਕੋਲੇ ਪਲੇਨ 'ਚ ਪਿਆ ਵੀ ਹੈਗਾ ਇਹ। ਤੇ ਇੰਨਾ ਕੁ ਜ਼ਿਆਦਾ ਆਪਾਂ ਨੇ ਇਹ ਘੇਰੇ ਦੇ ਉੱਤੇ ਵਰਕ ਆਊਗਾ, ਡਬਲ ਉਹ ਆਊਗੀ ਤੇ ਇਹ ਆਊਗਾ ਇਹਦੀ ਬਾਜੂ ਦੇ ਉੱਤੇ ਵਰਕ। ਬਹੁਤ ਸੋਹਣਾ ਵਰਕ ਹੈ ਜੀ, ਸਿੰਗਲ ਟਾਂਕੇ ਨਾਲ ਇਹਦਾ ਵਰਕ ਹੋਇਆ ਹੋਇਆ ਹੈਗਾ, ਲੀਲੀ ਚੈੱਕ ਹੈ। ਤੇ ਨੈਕਸਟ ਆ ਗਿਆ ਜੀ ਆਹ ਵਾਲਾ ਗਾਜਰੀ ਸ਼ੇਡ, ਇਹ ਬਰਬਰੀ ਦੇ ਵਿੱਚ ਆ ਗਿਆ ਜੀ। ਘੇਰਾ ਆਊਗਾ, ਬਾਜੂ ਆਊਗੀ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਖਾਦੀ ਦੇ ਵਿੱਚ ਆ ਗਿਆ ਜੀ। ਇਹਦਾ ਵੀ ਇਹਦਾ ਘੇਰਾ ਤੇ ਬਾਜੂ ਆਊਗੀ। ਬਹੁਤ ਸੋਹਣਾ ਵਰਕ ਹੈ ਜੀ ਸਾਰਾ। ਤੇ ਸਿਰਫ 1000 ਰੁਪਏ ਇਹਨਾਂ ਦਾ ਪ੍ਰਾਈਜ਼ ਰੱਖਿਆ ਗਿਆ ਜੀ। ਜਿਹੜਾ ਮਰਜ਼ੀ ਸੂਟ ਤੁਸੀਂ ਪਸੰਦ ਕਰਕੇ ਲੈ ਸਕਦੇ ਹੋ ਸਾਡੇ ਕੋਲ ਸਿਰਫ 1000 ਰੁਪਏ ਦੇ ਵਿੱਚ। ਤੇ ਇਹ ਵੀ ਬਰਬਰੀ ਚੈੱਕ ਦੇ ਵਿੱਚ ਹੈਗਾ ਜੀ, ਕਾਟਨ ਬਰਬਰੀ ਦੇ, ਕਾਟਨ ਦੇ ਸੂਟ ਰਹਿਣਗੇ ਸਾਰੇ। ਇਹ ਡਿਸਕਾਊਂਟ ਹੈ ਜੀ ਤੁਹਾਡੇ ਲਈ ਰੱਖੜੀ ਦੇ ਉੱਤੇ। ਇਹ 1400 ਵਾਲੇ ਸੂਟ ਨੇ ਜੀ, ਜਿਹੜੇ ਆਪਾਂ ਤੁਹਾਨੂੰ ਸਿਰਫ 1000 ਰੁਪਏ ਦੇ ਵਿੱਚ। ਇਹ ਇੱਕ ਘੇਰੇ ਦੇ ਉੱਤੇ ਆਊਗਾ, ਇੱਕ ਹਿੱਪ ਕੋਲੇ ਆਊਗਾ, ਇਹਦੀ ਬੈਕ ਨੈਕ ਦੇ ਉੱਤੇ ਵੀ ਇੱਕ ਫਲਾਰ ਆਊਗਾ ਤੇ ਇਹਦੀ ਬਾਜੂ ਦੇ ਉੱਤੇ ਵੀ।
ਵਰਕ ਆਊਗਾ ਜੀ, ਬਹੁਤ ਸੋਹਣਾ ਵਰਕ ਹੈ। ਸਾਡੇ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸਿਰਫ 1000 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂਗੇ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਵਾਲਾ ਆ ਗਿਆ ਜੀ ਕੈਮਰਿਕ ਕਾਟਨ ਦੇ ਉੱਤੇ, ਇਹ ਵੀ 1000 ਰੁਪਏ ਦਾ ਹੈਗਾ। ਸਾਰਿਆਂ ਦਾ ਸਟੱਫ ਮੈਂ ਨਾਲ ਨਾਲ ਦੱਸ ਰਹੀ ਹਾਂ, ਬਾਅਦ ਚ ਇਹ ਕਨਫਿਊਜ਼ਨ ਨਾ ਹੋਵੇ ਭੈਣਾਂ ਨੂੰ ਜੀ ਤੁਸੀਂ ਨੇ ਇਹ ਸਟੱਫ ਕਿਹਾ ਸੀ। ਸਾਰਿਆਂ ਦਾ ਸਟੱਫ ਅਲੱਗ-ਅਲੱਗ ਰਹੂਗਾ। ਸਾਰਿਆਂ ਦਾ ਸਟੱਫ ਮੈਂ ਦੱਸ ਚੁੱਕੀ ਹਾਂਗੀ। ਜੇ ਕਿਸੇ ਬਾਰੇ ਕੋਈ ਕਨਫਿਊਜ਼ਨ ਹੈਗੀ ਵੀ ਹੈ, ਕੋਈ ਕੁਐਰੀਜ਼ ਹੈਗੀ ਹੈ, ਤਾਂ ਤੁਸੀਂ ਮੈਨੂੰ DM ਕਰ ਸਕਦੇ ਹੋ 9253115036, 9253315036 ਤੇ ਤੁਸੀਂ DM ਕਰਕੇ ਜੋ ਵੀ ਤੁਹਾਡਾ ਕੁਐਸਚਨ ਹੈਗਾ ਸਾਡੇ ਤੋਂ ਪੁੱਛ ਸਕਦੇ ਹੋਗੇ। ਅਸੀਂ ਤੁਹਾਨੂੰ ਆਨਸਰ ਦੇਵਾਂਗੇ, ਰਿਪਲਾਈ ਕਰਾਂਗੇ ਨਾਲ ਨਾਲ। ਲਓ ਜੀ, ਇਹ ਵੀ 1500 ਦਾ ਸੂਟ ਸੀਗਾ ਜਿਹੜਾ ਹੁਣ ਤੁਹਾਨੂੰ 500 ਰੁਪਏ ਡਿਸਕਾਊਂਟ ਦੇ ਉੱਤੇ ਤੁਹਾਨੂੰ ਦਿੱਤਾ ਜਾ ਰਿਹਾ ਜੀ ਇਹ। ਲਓ ਜੀ, ਇੱਦਾਂ ਇਹਦਾ ਵਰਕ ਆਊਗਾ ਬਹੁਤ ਸੋਹਣਾ ਤੇ ਇਹਦੀ ਬਾਜੂ ਦਾ ਵਰਕ ਆਊਗਾ। ਇਹਦੀ ਬਾਜੂ ਦੇ ਉੱਤੇ ਵੀ ਵਰਕ ਆਊਗਾ, ਫਲਾਰ ਹੈ ਇਹਦੀ ਬਾਜੂ ਦੇ ਉੱਤੇ। ਲਓ ਜੀ, ਇਹ ਵਾਲਾ ਤੇ ਇਹਦੀ ਬਾਟਮ ਰਹੂਗੀ। ਹਲਕਾ ਜਿਹਾ ਇਹਦੇ ਵਿੱਚ ਡਿਫਰੈਂਸ ਹੈਗਾ, ਇਹਦੇ ਸੈਲਫ ਬਣਿਆ ਹੋਇਆ ਹੈਗਾ। ਤੁਸੀਂ ਹੋ ਸਕਦਾ ਕਿ ਤੁਹਾਨੂੰ ਵੀਡੀਓ ਦੇ ਵਿੱਚ
ਕਲਰ ਵੀ ਚੇਂਜ ਆ ਰਿਹਾ, ਕਲਰ ਦੱਸੋ।
ਕਲਰ ਚੇਂਜ ਆ ਰਿਹਾ ਜੀ। ਇਹਦੇ ਵਿੱਚ ਵੀਡੀਓ ਦੇ ਵਿੱਚ ਇਹ ਲਵੈਂਡਰ ਸ਼ੇਡ ਹੈਗਾ ਤੇ ਇਹਦੇ ਵਿੱਚ ਤੁਸੀਂ ਗ੍ਰੇ ਆ ਰਿਹਾ ਜੀ, ਇਹਦੇ ਵਿੱਚ ਲਵੈਂਡਰ ਸ਼ੇਡ ਹੈ, ਲਾਈਟ ਲਵੈਂਡਰ ਸ਼ੇਡ ਹੈਗੇ ਜੀ।
ਗ੍ਰੇ ਆ ਰਿਹਾ।
ਤੇ ਜਿਹੜੇ ਸ਼ਰਟ ਦਾ ਪ੍ਰਿੰਟ ਹੈਗਾ ਉਹ ਹਲਕਾ ਜਿਹਾ ਬਰੀਕ ਪ੍ਰਿੰਟ ਹੈਗਾ ਤੇ ਜਿਹੜੀ ਬਾਟਮ ਦਾ ਪ੍ਰਿੰਟ ਹੈਗਾ, ਬਾਟਮ ਦਾ ਪ੍ਰਿੰਟ ਥੋੜਾ ਜਿਹਾ ਹਲਕਾ ਵੱਡਾ ਹੈਗਾ, ਜਿਗ ਜ਼ੈਗ ਜਿਹਾ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੈਲਫ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਵਰਕ ਹੈਗਾ। ਵਰਕ ਦੀ ਫਿਨਿਸ਼ਿੰਗ ਸਾਡੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਸਾਰੇ ਸੂਟ 1000 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਕੋਈ ਵੀ ਹੋਰ ਕੁਐਰੀਜ਼ ਹੈਗੀ ਹੈ, ਤੁਸੀਂ ਸਾਨੂੰ DM ਕਰ ਸਕਦੇ ਹੋ 9253115036 ਦੇ ਉੱਤੇ। Thank you ਜੀ।